ਕਾਂਗਰਸੀ ਵਿਧਾਇਕ ਸੁੱਖਵਿੰਦਰ ਕੋਟਲੀ ਦਾ ਅਪਮਾਨ ਨਹੀਂ, ਦਲਿਤਾਂ ਦਾ ਅਪਮਾਨ ਕੀਤਾ ਗਿਆ ਹੈ, ਰਜਿੰਦਰ ਜੋਧਾ। ਬਹੁਜਨ ਸਮਾਜ ਪਾਰਟੀ ਦੇ ਟਕਸਾਲੀ ਆਗੂ ਤੇ ਪ੍ਰਧਾਨ ਕੇਂਦਰੀ ਵਿਧਾਨ ਸਭਾ ਹਲਕਾ ਕੇ ਜਲੰਧਰ ਰਜਿੰਦਰ ਜੋਧਾ ਨੇ ਕੱਲ੍ਹ ਵਿਧਾਨ ਸਭਾ ਵਿੱਚ ਐਮਐਲਏ ਸੁੱਖਵਿੰਦਰ ਕੋਟਲੀ ਲਈ ਜੋ ਅਪਸ਼ਬਦ ਬੋਲੇ ਹਨ, ਉੱਥੇ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਕਿਹਾ ਕਿ ਉਹ ਇਕੱਲੇ ਸੁੱਖਵਿੰਦਰ ਕੋਟਲੀ ਦਾ ਅਪਮਾਨ ਨਹੀਂ, ਸਮੁੱਚੇ ਦਲਿਤ ਸਮਾਜ ਦਾ ਅਪਮਾਨ ਹੈ, ਜੋ ਬਰਦਾਸ਼ਤ ਕਰਨ ਯੋਗ ਨਹੀਂ। ਉਹਨਾਂ ਆਖਿਆ ਕਿ ਆਦਮਪੁਰ ਹਲਕੇ ਦੇ ਵਿਧਾਇਕ ਸੁੱਖਵਿੰਦਰ ਕੋਟਲੀ ਆਪਣੀ ਹੱਕੀ ਮੰਗਾਂ ਦੀ ਮੰਗ ਕਰ ਰਹੇ ਸਨ। ਉਹਨਾਂ ਆਖਿਆ ਕਿ ਮਾਨ ਸਾਹਿਬ ਦਾ ਇਹ ਵਤੀਰਾ ਚੰਗਾ ਨਹੀਂ। ਉਹਨਾਂ ਕਿਹਾ ਕਿ ਨੈਤਿਕ ਕਦਰਾਂ ਕੀਮਤਾਂ ਦਾ ਘਾਣ ਕੀਤਾ ਗਿਆ, ਜਦਕਿ ਵਿਧਾਨ ਸਭਾ ਵਿੱਚ ਨੈਤਿਕ ਕਦਰਾਂ ਕੀਮਤਾਂ ਦੀ ਰਾਖੀ ਕੀਤੀ ਜਾਣੀ ਚਾਹੀਦੀ ਹੈ। ਰਜਿੰਦਰ ਜੋਧਾ ਨੇ ਕਿਹਾ ਕਿ ਜਿਸ ਤਰ੍ਹਾਂ ਵਿਧਾਇਕ ਨੇ ਰੋ ਰੋ ਕੇ ਦਾਸਤਾਨ ਦੱਸੀ, ਉਸ ਨਾਲ ਹਰੇਕ ਦੇ ਦਿਲਾਂ ਨੂੰ ਠੇਸ ਪੁੱਜੀ ਹੈ। ਉਹਨਾਂ ਇਹ ਵੀ ਆਖਿਆ ਕਿ ਇਸ ਦਾ ਖਮਿਆਜਾ ਹਰ ਹੀਲੇ ਆ ਰਹੀਆਂ ਚੋਣਾਂ ਵਿੱਚ ਭੁਗਤਣਾ ਪਵੇਗਾ।
ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਮੈਂ ਤੁਹਾਡਾ ਵੀਰ ਰਜਿੰਦਰ ਜੋਧਾ ਰਾਮਾਮੜੀ ਤੋਂ। ਸਾਥੀਓ, ਜਿਵੇਂ ਕਿ ਸੁਖਵਿੰਦਰ ਕੋਟਲੀ ਸਾਹਿਬ ਜੀ ਨੇ ਆਪਣੀ ਮੰਗ ਸੀਐਮ ਸਾਹਿਬ ਜੀ ਦੇ ਅੱਗੇ ਰੱਖਣ ਵਾਸਤੇ ਆਪਣਾ ਬੋਲਿਆ, ਔਰ ਸੀਐਮ ਭਗਵੰਤ ਮਾਨ ਜੀ ਨੇ ਅਪਸ਼ਬਦ ਬੋਲੇ, ਔਰ ਦਲਿਤਾਂ ਵਾਸਤੇ ਅਪਸ਼ਬਦ ਬੋਲਣਾ ਸੀਐਮ ਭਗਵੰਤ ਮਾਨ ਵਾਸਤੇ ਬਹੁਤ ਹੀ ਅਗਾਂਹ ਵਾਸਤੇ, ਵੋਟਾਂ ਵਾਸਤੇ ਮੁਸ਼ਕਲ ਹੋ ਸਕਦੀ ਆ। ਮੈਂ ਰਜਿੰਦਰ ਜੋਧਾ ਰਵਿਦਾਸੀਆ ਕੌਮ ਵੱਲੋਂ ਬੇਨਤੀ ਕਰਨੀ ਚਾਹੁੰਦਾ ਭਗਵੰਤ ਸਿੰਘ ਮਾਨ ਜੀ ਨੂੰ ਕਿ ਆਪਣੇ ਸ਼ਬਦ ਵਾਪਸ ਲੈਣ ਔਰ ਸੁਖਵਿੰਦਰ ਕੋਟਲੀ ਤੋਂ ਮੰਗਣ ਮਾਫੀ।